ਲੱਗੀ ਸੀ ਉਹ ਨਾ ਵੀ ਪਰਮਾਤਮਾ ਦੀ ਕਿਰਪਾ ਨਾਲ ਬੁਝ ਗਈ, ਪਰ ਅੱਗ ਭੈੜੀ ਬਹੁਤ ਲੱਗੀ ਸੀ। ਇਸ ਵਾਰ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੁੰਦਾ ਨਾ ਜ਼ਿਮੀਂਦਾਰ ਦਾ, ਇੱਥੇ ਆ ਕੇ ਹੁੰਦਾ, ਜਦੋਂ ਪੱਕੀ ਫਸਲ ਆ ਕੇ। ਵਾਹਿਗੁਰੂ ਦੀ ਕਿਰਪਾ ਨਾਲ ਨਾ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜੀ ਅੱਗ ਲੱਗੀ ਸੀਗੀ, ਉਹ ਜ਼ਿਮੀਂਦਾਰ ਭਰਾਵਾਂ ਨੇ ਸਾਰਿਆਂ ਨੇ ਮਿਲ ਕੇ ਹੰਭਲਾ ਮਾਰਿਆ, ਕਿਉਂਕਿ ਜਦੋਂ ਮਾਰ ਪੈਂਦੀ ਆ, ਇੱਥੇ ਆ ਕੇ ਪੈਂਦੀ ਆ। ਕਿਉਂ ਪੈਂਦੀ ਆ? ਕਿਉਂਕਿ ਜ਼ਿਮੀਂਦਾਰ ਦੀ ਜਿਹੜੀ ਪੱਕੀ ਫਸਲ ਆ ਨਾ, ਪੱਕੀ ਫਸਲ ਇੱਥੇ ਆ ਕੇ ਮਾਰਾਂ ਪੈਂਦੀਆਂ। ਜਦੋਂ ਪੱਕੀ ਫਸਲ ਤੇ ਰੱਬ ਮਿਹਰਬਾਨ ਦਾ। ਇੱਕ ਜਿਹੜੀ ਬਿਜਲੀ ਵਾਲਾ ਸਪਾਰਕ ਆ ਨਾ, ਉਹ ਖੰਭੇ ਤੋਂ ਸਪਾਰਕ ਮਾਰਿਆ ਸੀਗਾ, ਉੱਥੋਂ ਅੱਗ ਲੱਗੀ ਹੋਈ ਸੀਗੀ। ਸਾਰੇ ਜ਼ਿਮੀਂਦਾਰ ਭਰਾਵਾਂ ਦੇ ਸੱਚੇ ਪਾਤਸ਼ਾਹ ਕਰਕੇ ਨਾ ਠੀਕ ਸੁੱਖ ਸ਼ਾਂਤੀ ਵਾਲਾ ਸਿਸਟਮ ਹੋਵੇ ਸਾਰਾ ਪਾਸੋਂ, ਬਾਬਾ ਮਿਹਰ ਕਰੇ। ਵੱਡਾ ਕੀ ਕਾਰਨ ਹੈ?
ਵੀਰ ਜੀ, ਤੀਜੀ ਵਾਰ ਤਾਰ ਟੁੱਟਦੀ ਹੈ ਇਹ।
ਠੀਕ ਹੈ।
ਦੋ ਵਾਰੀ ਅੱਗੇ ਪਹਿਲਾਂ ਦੱਸਿਆ ਹੋਇਆ, ਮੁਲਾਜ਼ਮ ਜੋੜ ਲਾ ਕੇ ਗਏ ਨੇ, ਉਵੇਂ ਜੋੜ ਲੱਗੇ ਹੋਏ ਪਹਿਲਾਂ ਵੀ ਤਾਰਾਂ ਦੇ ਇਹਨਾਂ ਦੇ।
ਤੁਸੀਂ ਪਹਿਲਾਂ ਕਿਸੇ ਨੂੰ ਦੱਸਿਆ ਸੀ ਵੀ ਤਾਂ? ਅੱਛਾ, ਅੱਛਾ।
ਇਹ ਤੀਜੀ ਵਾਰ ਇਹ ਹੁਣ ਤਾਰ ਟੁੱਟਦੀ ਹੈ।
ਲੈ ਵੀ ਦੋਸਤੋ, ਜਿਹੜੀਆਂ ਆਹ ਤਾਰਾਂ ਨਾ ਜਮੀ ਬਿਲਕੁਲ। ਮੇਰੇ ਨਾਲ ਨਾ ਵੱਖ-ਵੱਖ ਸਾਰੇ ਪਿੰਡਾਂ ਦੇ ਬੰਦੇ ਹੋਏ ਆ ਜਿੱਥੇ ਅੱਗ ਲੱਗੀ ਸੀ। ਅੱਗ ਲੱਗਣ ਦਾ ਕਾਰਨ ਮੈਂ ਦੱਸਦਾ। ਮੇਰੇ ਨਾਲ ਜ਼ਿਮੀਂਦਾਰ ਭਰਾ ਵੀ ਅਤੇ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਉਹ ਵੀ ਆਈਆਂ ਹੋਈਆਂ। ਮੈਂ ਸਾਰੀ ਜਾਣਕਾਰੀ ਸਾਂਝੀ ਦੇਊਂਗਾ। ਬਾਈ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਅੱਗ ਲੱਗਣ ਦਾ ਕਾਰਨ ਆ, ਤੁਸੀਂ ਵੀ ਇੱਥੇ ਪਹੁੰਚੇ ਹੋ, ਕੀ ਕਾਰਨ ਆ ਜੀ ਇੱਥੇ?
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਬਲਾਕ ਪ੍ਰਧਾਨ ਕੁਲਦੀਪ ਸਿੰਘ ਇੱਥੇ ਪਹੁੰਚੇ ਹਾਂ। ਜੋ ਪਿੰਡ ਕਮੇਟੀ ਦੇ ਆਗੂਆਂ ਨਾਲ ਗੱਲ ਹੋਈ ਸੀ, ਇਹਨਾਂ ਫੋਨ ਗਿਆ ਸੀ ਵੀ ਅੱਗ ਲੱਗ ਗਈ ਸਾਡੇ, ਤਾਂ ਉਰੇ ਜੋ ਬਿਜਲੀ ਦੀਆਂ ਤਾਰਾਂ ਟੁੱਟਣ ਕਾਰਨ ਇੱਥੇ ਅੱਗ ਲੱਗੀ ਹੈ।
ਠੀਕ ਹੈ ਜੀ।
ਬਿਜਲੀ ਮਹਿਕਮੇ ਦੀ ਅਣਗਹਿਲੀ ਆ, ਲਾਈਟ ਛੱਡੀ ਆ, ਤਾਰਾਂ ਨੀਵੀਆਂ ਨੇ। ਜੋ ਅਸੀਂ ਫਾਇਰ ਬ੍ਰਿਗੇਡ ਨੂੰ ਨਾਲ ਦੀ ਨਾਲ ਫੋਨ ਕੀਤਾ, ਪਰ ਲੋਕਾਂ ਨੇ ਪਹਿਲਾਂ ਹੀ ਅੱਗ ਆਪ ਬੁਝਾ ਲਈ ਸੀ, ਉਹ ਬਾਅਦ ਚ ਆਈ ਹੈ। ਜੋ ਕੋਈ ਵੀ ਮਹਿਕਮੇ ਦਾ ਹੋਰ ਇੱਥੇ ਅਧਿਕਾਰੀ ਨਹੀਂ ਪਹੁੰਚਿਆ। ਤਹਿਸੀਲਦਾਰ ਮੈਡਮ ਨੂੰ ਮੈਂ ਤਿੰਨ ਵਾਰੀ ਫੋਨ ਲਾ ਚੁੱਕਿਆ, ਕਿਉਂਕਿ ਤਹਿਸੀਲਦਾਰ ਮੈਡਮ ਦੀ ਜ਼ਿੰਮੇਵਾਰੀ, ਉਹ ਬਲਾਕ ਦੀ ਇੱਥੇ ਜ਼ਿੰਮੇਦਾਰ ਆ, ਮੌਕੇ ਦੀ ਅਫਸਰ ਹੈ, ਗਜ਼ਟਿਡ ਅਫਸਰ ਹੈ ਪਰ ਹਜੇ ਤੱਕ ਉਹਨੇ ਮੇਰਾ ਫੋਨ ਨਹੀਂ ਚੱਕਿਆ, ਕਿਉਂਕਿ ਉਹਨਾਂ ਨੇ ਡਿਊਟੀ ਲਾਉਣੀ ਹੁੰਦੀ, ਉਹਨਾਂ ਦੀ ਡਿਊਟੀ ਹੈ ਉਰੇ ਕੋਈ ਪਟਵਾਰੀ ਆਵੇ, ਨਿਗਰਾਨੀ ਕਰੇ, ਆ ਕੇ ਦੇਖੇ ਜੋ ਨੁਕਸਾਨ ਹੋਇਆ, ਕਿਸਾਨ ਦੀ ਗਰਦੌਰੀ ਹੋਵੇ ਤਾਂ ਲਿਖਿਆ ਜਾਵੇ ਵੀ ਕਿੰਨਾ 2.5-3 ਏਕੜ ਮੱਚ ਗਿਆ।
ਜੀ।
ਦੋ ਜ਼ਿਮੀਂਦਾਰ ਨੇ, ਜੀਤ ਸਿੰਘ ਤੇ ਬੂਟਾ ਸਿੰਘ, ਜੋ ਠੇਕੇ ਤੇ ਲੈ ਕੇ ਇਹਨਾਂ ਨੇ 70-80 ਹਜ਼ਾਰ ਨੂੰ ਇਹ ਜ਼ਮੀਨ ਬੀਜੀ ਸੀ, ਜੋ ਬਹੁਤ ਭਾਰੀ ਨੁਕਸਾਨ ਹੋਇਆ। ਅਸੀਂ ਮੰਗ ਕਰਦੇ ਹਾਂ ਜਥੇਬੰਦੀ ਉਗਰਾਹਾਂ ਵੱਲੋਂ ਕਿ ਜੋ ਬਿਜਲੀ ਦੀਆਂ ਤਾਰਾਂ ਨੇ ਇਹ ਕਸੀਆਂ ਜਾਣ, ਮੋਟਰਾਂ ਵਾਲੀ ਜੋ ਕੋਈ ਵੀ ਲਾਈਟ ਹੈ ਉਹ ਦਿਨੇ ਨਾ ਛੱਡੀ ਜਾਵੇ। ਕੋਈ 2-4 ਦਿਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜੋ ਬਹੁਤ ਭਾਰੀ ਕਿਸਾਨਾਂ ਦਾ ਨੁਕਸਾਨ ਹੋਇਆਗਾ, ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਮਹਿਕਮਾ ਆ ਕੇ ਉਰੇ ਇਹਨਾਂ ਦੀ ਗੱਲਬਾਤ ਸੁਣੇ।
ਮੇਰੇ ਨਾਲ ਉਹ ਜ਼ਿਮੀਂਦਾਰ ਭਰਾ ਵੀ ਆ ਜਿਹਦੇ ਖੇਤ ਦੇ ਵਿੱਚ ਆ। ਬਾਈ ਜੀ, ਕਿਆ ਤੁਹਾਡਾ ਨਾਂ ਦੱਸੋ ਜੀ ਪਹਿਲਾਂ ਤਾਂ।
ਮੇਰਾ ਨਾਮ ਬੂਟਾ ਸਿੰਘ ਆ ਜੀ।
ਅੱਛਾ ਜੀ, ਕਿੰਨੇ ਏਕੜ ਤੁਸੀਂ ਠੇਕੇ ਤੇ ਪੈਲੀ ਲਈ ਆ ਕਿ ਘਰ ਦੀ ਪੈਲੀ ਆ?
ਨਹੀਂ ਜੀ, ਠੇਕੇ ਤੇ ਆ, 5 ਏਕੜ ਜ਼ਮੀਨ ਆ ਇਹ ਸਾਡੇ ਕੋਲੇ, ਪੰਚਾਇਤੀ ਜ਼ਮੀਨ ਆ।
ਕਿੱਥੋਂ ਅੱਗ ਲੱਗਣ ਦਾ ਕਾਰਨ ਕੀ ਆ?
ਅੱਗ ਦਾ ਕਾਰਨ ਇਹੀ ਆ ਜੀ, ਤਾਰ ਟੁੱਟ ਕੇ ਅੱਗ ਲੱਗੀ ਆ। ਬਿਜਲੀ ਮਹਿਕਮਾ ਹੀ ਜ਼ਿੰਮੇਵਾਰ ਆ ਇਸ ਚੀਜ਼ ਦਾ ਹਨਾ। ਜਦੋਂ ਪਹਿਲਾਂ ਹੀ ਉਹਦੇ ਦੇਖ ਲਓ ਥੱਲੇ ਦੀ ਮਸ਼ੀਨ ਸਾਰੀ ਸਾਡਾ ਹੁਣ 5 ਏਕੜ ਵਾਂਗੂ ਨੁਕਸਾਨ ਹੋ ਗਿਆ, ਵਿੱਚੇ ਜੀਤ ਸਿੰਘ ਦਾ।
ਠੀਕ ਹੈ, ਠੀਕ ਹੈ ਜੀ।
ਵਿੱਚੇ ਮੇਰਾ।
ਠੀਕ ਹੈ ਜੀ।
ਵਿੱਚੇ ਆਹ ਖੇਤ ਵਾਲੇ ਦਾ, ਇਹਦੀ ਸਾਰੇ ਦੀ ਜ਼ਿੰਮੇਵਾਰ ਬਿਜਲੀ ਮਹਿਕਮਾ।
ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਹੁਣ ਮੰਗ ਆਹੀ ਰੱਖਦੇ ਜੀ, ਸਾਨੂੰ ਤਾਂ ਮੁਆਵਜ਼ਾ ਦਿੱਤਾ ਜਾਵੇ, ਗਰੀਬ ਬੰਦਿਆਂ ਠੇਕਾ ਪਹਿਲਾਂ ਹੀ ਨਹੀਂ ਪੂਰਾ ਹੋ ਰਿਹਾ।
ਠੀਕ ਹੈ ਜੀ, ਠੀਕ ਹੈ।
ਹੁਣ ਤਾਂ ਆਹੀ ਬੇਨਤੀ ਆ ਜੀ, ਹੋਰ ਤਾਂ ਆਪਾਂ ਕੀ ਕਰ ਸਕਦੇ ਹਾਂ ਨਾ। ਬਾਕੀ ਆ 10 ਪਿੰਡਾਂ ਨੇ ਕਿਹੜੇ ਹਾਲਾਤ ਨਾਲ ਅੱਗ ਬੁਝਾਈ ਆ।
ਲੈ ਵੀ ਦੋਸਤੋ, ਜਿਹੜੀ ਅੱਗ ਆ, ਇਹ ਸਹੀ ਗੱਲ ਆ ਵੀ ਬਾਈ ਦੇ ਨਾ ਆਪਾਂ ਖੇਤ ਦੇ ਵਿੱਚ ਆਏ ਹੋਏ ਆ, ਕਿਉਂਕਿ ਸ਼ੁਕਰ ਆ ਸੱਚੇ ਪਾਤਸ਼ਾਹ ਦਾ ਵੀ ਜਿਹੜੀ ਅੱਗ ਆ ਦਾ ਕੰਟਰੋਲ ਹੋ ਗਿਆ।